ਸੰਗਤ ਜੀ, ਤੁਸੀਂ ਇੱਕ ਵਾਰ ਜ਼ਰੂਰ ਪੀਜੀਆਈ ਜਾ ਕੇ ਦੇਖੋ ਕਿ ਤੁਹਾਡੇ ਕੋਲ ਕੀ ਆ ਤੇ ਰੱਬ ਕੀ ਆ। ਅਸੀਂ ਰੱਬ ਦਾ ਕਦੇ ਸ਼ੁਕਰ ਨਹੀਂ ਕੀਤਾ। ਉੱਥੇ ਆਕਸੀਜਨ ਦੀ ਕੀਮਤ ਕਰੋੜਾਂ ਰੁਪਏ ਆ ਤੇ ਬੰਦਾ ਇੱਕ ਸਾਹ ਲੈਣ ਲਈ ਪਤਾ ਨਹੀਂ ਕਿੰਨੇ ਪੈਸੇ ਚੱਕੀ ਫਿਰਦਾ ਆ। ਤੇ ਤੁਹਾਡੇ ਕਰਮ ਤੁਹਾਡੇ ਦੋਸਤ ਆ ਤੇ ਰੱਬ ਦਾ ਅਸੀਂ ਕਦੇ ਸ਼ੁਕਰ ਕੀਤਾ ਹੀ ਨਹੀਂ। ਉਹ ਸਾਨੂੰ ਬੇਲੋੜਾ ਪਾਣੀ, ਸੂਰਜ ਦੀ ਰੋਸ਼ਨੀ, ਆਕਸੀਜਨ ਪਤਾ ਨਹੀਂ ਕਿੰਨੇ ਸਾਲਾਂ ਤੋਂ ਸਾਨੂੰ ਪ੍ਰਦਾਨ ਕਰਦਾ ਆ ਰਿਹਾ ਹੈ। ਅਸੀਂ ਸਿਰਫ ਹਉਮੈ, ਐਟੀਟਿਊਡ, ਈਗੋ, ਆਕੜ ਚ ਸ਼ਿਕਾਇਤਾਂ, ਰੱਬ ਨੇ ਮੈਨੂੰ ਉਹ ਨਹੀਂ ਦਿੱਤਾ। ਯਾਰ, ਪਹਿਲਾਂ ਇਹ ਤਾਂ ਦੇਖੋ ਸਾਨੂੰ ਰੱਬ ਨੇ ਕੀ ਕੀ ਦਿੱਤਾ ਆ। ਉੱਥੇ ਕਈਆਂ ਦੇ ਕੋਲ ਪੈਰ ਨਹੀਂ ਹੈਗੇ, ਕਈਆਂ ਕੋਲ ਬਾਹਾਂ ਨਹੀਂ, ਕਈਆਂ ਦੇ ਕੋਲ ਅੱਖਾਂ ਨਹੀਂ ਤੇ ਕੋਈ ਵਿਚਾਰਾ ਵੀਲ ਚੇਅਰ ਤੇ ਆ ਤੇ ਕਿਸੇ ਦੇ ਫੂਡ ਪਾਈਪ ਲੱਗਾ ਆ। ਤੁਸੀਂ ਸ਼ੁਕਰ ਕਰਨਾ ਸ਼ੁਰੂ ਕਰ ਦਿਓ, ਪਰਮਾਤਮਾ ਤੁਹਾਡੀ ਫਿਕਰ ਆਪ ਕਰੂਗਾ। ਵਾਹਿਗੁਰੂ ਜੀ।